ਧਰਮ ਦੀ ਗੱਲ ਨਾਲ ਗੱਲ ਚੱਲਦੀ ਹੁੰਦੀ ਤਾਂ ਫੇਰ ਇਹ ਦੋਹਰਾ ਸਾਹਮਣੇ ਨਹੀਂ ਸੀ ਆਉਂਦਾ, "ਸ੍ਰੀ ਮੁਖਵਾਕ ਭਨਿਓ ਗਰੀਬ ਨਵਾਜ਼, ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਹੀਂ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ।" ਰਾਜ ਦੀ ਗੱਲ ਕਰਨ ਲਈ ਜੇ ਅਕਾਲ ਤਖਤ ਦੀ ਤਾਬਿਆ ਪੰਥ ਇਕੱਠਾ ਹੋਵੇ ਤਾਂ ਬਾਬਾ ਬੰਦਾ ਬਹਾਦਰ ਨੇ ਰਾਜ ਦੀ ਗੱਲ ਕੀਤੀ। ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅਨੰਦਪੁਰ ਦੇ ਕਿਲੇ ਸਿੱਖਾਂ ਨੂੰ ਕਿਹਾ ਕਿ ਜੇ ਥੋੜ੍ਹੀ ਦੇਰ ਅਟਕ ਜਾਓ ਖਾਲਸਾ ਜੀ, ਮੈਂ ਸ੍ਰਿਸ਼ਟੀ ਦਾ ਰਾਜ ਦਿਆਂਗਾ। ਰਾਜ ਕੌਮਾਂ ਦੀ ਜਿੰਦ ਜਾਨ ਹੋਇਆ ਕਰਦਾ ਹੈ, ਬਸ਼ਰਤੇ ਕਿ ਰਾਜ ਧਰਮ ਦਾ ਰਾਜ ਹੋਵੇ। ਰਾਜ ਦੀ ਗੱਲ ਕਿਉਂ ਨਾ ਕਰੀਏ? ਅਸੀਂ ਮਾਲਾ ਫੜ ਕੇ ਹਿੰਦੁਸਤਾਨ ਦੇ ਕਿਸੇ ਮੱਠ ਦੇ ਪੁਜਾਰੀ ਨਹੀਂ ਬਣਨਾ ਚਾਹੁੰਦੇ।